ਆਜਾ ਕੇ ਸਾਰੇ ਪੰਚਾਇਤਾਂ ਤੋਂ ਸਿੱਕੇ ਤੱਕ ਦੀ ਰਾਜ ਚਾਹਤੇ ਬਣਾਏ ਦੇ ਕੰਮ ਜਿਹੜੇ ਪੰਚ ਸਭਾ ਵਿੱਚ ਪਰਵਾਨਾ 94455 देखो आज ਤੂਰੀ ਵਿਧਾਨ ਸਭਾ ਹਲਕੇ ਦੀ ਜੋ ਸ਼੍ਰੀਕਾਲ ਤੱਕ ਸਾਬ ਤੋਂ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ ਸ਼੍ਰੋਮਣੀ ਕਾਲੀ ਦਲ ਦੀ ਪੁਨਰ ਸਰਜਿਤੀ ਲਈ ਹੋਰ ਭਰਤੀ ਲਈ ਉਸ ਵੱਲੋਂ ਮੀਟਿੰਗਾਂ ਜਿਹੜੀ ਅੱਜ ਤੂਰੀ ਹਲਕੇ ਦੀ ਰੱਖੀ ਗਈ ਸੀ ਜਿਸ ਵਿੱਚ ਸਤੂਰੀ ਹਲਕੇ ਦੀ ਸਾਰੀ ਲੀਡਰਸ਼ਿਪ ਭਾਈ ਗੋਵਿੰਦ ਸਿੰਘ ਜੀ ਲੰਗਵਾਲ ਸਾਹਿਬ ਸਦਾ ਕਗਨ ਜੀ ਸਿੰਘ ਬਰਨਾਲਾ ਜੀ ਸਦਾ ਹਰੀ ਸਿੰਘ ਜੀ ਸਾਰੇ ਸਰਕਲ ਪ੍ਰਧਾਨ ਸਹਿਬਾਨ ਸਾਰੇ ਆਗੂ ਸਹਿਬਾਨ ਪਿੰਡਾਂ ਤੋਂ ਸੰਗਤ ਰੂਪ ਵਿੱਚ ਵੱਡੀ ਗਿਣਤੀ ਵਿੱਚ ਪਹੁੰਚੇ ਔਰ ਜਿਸ ਵਿੱਚ ਤਕਰੀਬਨ ਭਰਤੀ ਸਾਰੇ ਕਾਫੀ ਜ਼ਿਆਦਾ ਪਿੰਡਾਂ ਦੀ ਭਰਤੀ ਹੈ ਜਿਹੜੀ ਜੀਆਂ ਕਾਪੀਆਂ ਨੇ ਜਿਹੜੀਆਂ ਅੱਜ ਵੱਡੀਆਂ ਗਈਆਂ ਸੋ ਜੋਸ਼ਾ ਸੰਗਤ ਤੋਂ ਦੇਖਣ ਨੂੰ ਮਿਲ ਰਿਹਾ ਹੈ ਸ਼੍ਰੀ ਗੁਰਾਲਤਾਖਸਬ ਲਈ ਸ਼੍ਰੀ ਗੁਰਾਲਤਾਖਸਬ ਵੱਲੋਂ ਬਣਾਈ ਕਮੇਟੀ ਲਈ ਉਹਦਾ ਇਹ ਮਹਿਸੂਸ ਹੁੰਦਾ ਹੈ ਕਿ ਪੰਥਰ ਪੰਜਾਬ ਨੂੰ ਬਚਾਉਣ ਲਈ ਲੋਕ ਜਾਗਰੂਕ ਹੋ ਗਏ ਉੱਥੇ ਨੇ ਔਰ ਬਹੁਤ ਵੱਡਾ ਹੁਲਾਰਾ ਇਸ ਭਰਤੀ ਮੈਨੂੰ ਮਿਲ ਰਿਹਾ ਜਿਸ ਦੇ ਤਹਿਤ ਤਹਿਤ ਮੇਰਾ ਖਿਆਲ ਹੈ ਆ ਹੁਣ ਥੋੜੇ ਸਮੇਂ ਜੀ ਤਕਰੀਬਨ 25000 ਦੀ ਭਰਤੀ ਹੈ ਜਿਹੜੀ ਧੂਰੀ ਹਲਕੇ ਦੀ ਉਹ ਕਾਪੀਆਂ ਦੇ ਲਿਹਾਜ਼ ਨਾਲ ਵੰਡ ਦਿੱਤੀ ਗਈ ਹੈ ਸੋ ਇਸ ਤੋਂ ਪਤਾ ਲੱਗਦਾ ਕਿ ਆਗੂ ਵਰਕਰਾਂ ਚ ਕਿੰਨਾ ਉਤਸ਼ਾਹ ਸੋ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਆਪਦੀਆਂ ਲੀਹਾਂ ਤੇ ਖੜਾ ਕਰਨ ਲਈ ਪੰਜਾਬ ਔਰ ਪੰਥ ਨੂੰ ਬਚਾਉਣ ਲਈ ਇਸ ਪੰਥ ਪ੍ਰਵਾਂਤ ਜਮਾਤ ਨੂੰ ਖੇਤਰੀ ਪਾਰਟੀ ਨੂੰ ਦੁਬਾਰਾ ਖੜਾ ਕਰਨ ਲਈ ਇਹ ਉਪਰਾਲਾ ਸੰਗਤ ਵੱਲੋਂ ਕੀਤਾ ਗਿਆ ਸੋ ਜੋ ਸ਼੍ਰੀ ਕਾਲਤਖਸਬ ਦੇ ਆਦੇਸ਼ ਨੇ ਉਹਦੀ ਪਾਲਣਾ ਕਰਨ ਲਈ ਸੰਗਤ ਪੂਰਨ ਰੋਗ ਵਿੱਚ ਤਤਪਰ ਵੀ ਹੈ ਔਰ ਬਹੁਤ ਵੱਡੇ ਉਤਸ਼ਾਹ ਨਾਲ ਹੈ ਜਿਹੜਾ ਇਸ ਭਰਤੀ ਮਹਿਮਬਤ ਸ਼ਾਮਿਲ ਹੋ ਰਹੀ ਹੈ ਤੁਦਾ ਸਾਬ ਮੁੱਖ ਮਕਸਦ ਕੀ ਹੈ ਕੀ ਨੌਜਵਾਨਾਂ ਨੂੰ ਨਾਲ ਜੋੜਨਾ ਪਾਰਟੀ ਦੇ ਨਾਲ ਜੋੜਨਾ ਹੈ ਦੇਖੋ ਪੰਜਾਬ ਦੇ ਹਰ ਵਰਗ ਨੂੰ ਨਾਲ ਜੋੜਨਾ ਨੌਜਵਾਨ ਤਾਂ ਹਰ ਸਮਾਜ ਦੀ ਰੀੜ ਦੀ ਹੱਡੀ ਹੁੰਦੀ ਹੈ ਨੌਜਵਾਨਾਂ ਤੋਂ ਬਿਨਾ ਤਾਂ ਕੋਈ ਸੰਸਥਾ ਹੈ ਕੋਈ ਪਾਰਟੀ ਹੈ ਚਾਹੇ ਕੋਈ ਪਰਿਵਾਰ ਉਹ ਤਰੱਕੀ ਕਰ ਹੀ ਨਹੀਂ ਸਕਦਾ ਸੋ ਨੌਜਵਾਨਾਂ ਦੀ ਸ਼ਮੂਲੀਅਤ ਇਤੇ ਜ਼ਰੂਰੀ ਹੈ ਇਸ ਦੇ ਨਾਲ ਨਾਲ ਪੰਜਾਬ ਦਾ ਹਰ ਵਰਗ ਹਰ ਜਾਤ ਹਰ ਕੌਮ ਦੇ ਲੋਕ ਹਰ ਮਸਜਬ ਦੇ ਲੋਕ ਸਾਰਿਆਂ ਨੂੰ ਇਹ ਖੁੱਲਾ ਸੱਦਾ ਹੈ ਕਿ ਸਾਰੇ ਇਸ ਜਿਹੜਾ ਕਾਰਜ ਹੈ ਉਹਦੇ ਵਿੱਚ ਆਪਾਂ ਸ਼ਾਮਲ ਹੋ ਕੇ ਇਸ ਜਮਾਤ ਨੂੰ ਬਚਾਈ ਹੈ ਜਿਹੜੀ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਕਰਦੀ ਹੈ ਜੀ ਔਰ ਕੁਛ ਨਾ ਕੁਛ ਸਮਝ ਪਿੱਛੇ ਹਟੀ ਹੈ ਉਹਨੂੰ ਖੜੀ ਕਰਨ ਲਈ ਇਹ ਸਾਰਾ ਆਪਰਾਲਾ ਕੀਤਾ ਗਿਆ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਔਰ ਲੋਕ ਉਹਨੂੰ ਪੂਰਨ ਰੂਪ ਵਿੱਚ ਬਣ ਕੇ ਸਹਿਯੋਗ ਕਰ ਰਹੇ ਨੇ ਕਿੰਦਾ ਸਾਹਿਬ ਕੀ ਪਿੰਡ ਪਿੰਡ ਜਿਹੇ ਲਹਿਰیں ਚਲਾਈ ਜਾਵੇਗੀ ਪੱਲ ਲਹਿਰ ਹੀ ਬਣੀ ਹੋਈ ਹੈ ਜੀ ਦੇਖੋ ਅਸੀਂ ਜਿਸ ਦਿਨ ਤੋਂ 18 ਅ ਮਾਰਚ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਕੇ ਕੰਮ ਸ਼ੁਰੂ ਕੀਤਾ ਸੀ ਔਰ 18 ਨੂੰ ਬਹੁਤ ਵੱਡਾ ਇਕੱਠ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਇਆ ਉਸ ਤੋਂ ਬਾਅਦ ਪਹਿਲੀ ਮੀਟਿੰਗ ਸੀ ਜਿਹੜੀ ਜ਼ਿਲ੍ਹਾ ਵਾਈਜ਼ ਮੀਟਿੰਗਾਂ ਰੱਖੀਆਂ ਗਈਆਂ ਉਹ ਮਲੇਰਕੋਟਲਾ ਜ਼ਿਲ੍ਹੇ ਦੀ ਅਸੀਂ ਮੀਟਿੰਗ ਰੱਖੀ ਸੀ ਔਰ ਉਹ ਵੀ ਇੱਕ ਰੈਲੀ ਦੇ ਰੂਪ ਧਾਰਨ ਕਰਕੇ ਉਸ ਤੋਂ ਬਾਅਦ ਜਲੰਧਰ ਮੀਟਿੰਗ ਹੋਈ ਸੰਗਰੂਰ ਹੋਈ ਪਟਿਆਲੇ ਹੋਈ ਔਰ ਗਰਦਾਸਪੁਰ ਹੋਈ ਸਮਰਾਲੇ ਹੋਈ ਔਰ ਕਲ ਰੋਪੜ ਸੀ ਸਾਰੀਆਂ ਮੀਟਿੰਗਾਂ 'ਚ ਇੱਕ ਬਹੁਤ ਹੀ ਉਤਸ਼ਾਹ ਵਾਲਾ ਮਾਹੌਲ ਆ ਜਿਹੜਾ ਦੇਖਣ ਨੂੰ ਮਿਲ ਰਿਹਾ ਸੋ ਉਸ ਤੋਂ ਪਤਾ ਲੱਗਦਾ ਕਿ ਸੰਗਤ ਆਪ ਮੁਹਾਰੇ ਆ ਰਹੀ ਆ ਉਹ ਇਹ ਨਹੀਂ ਵੀ ਕੋਈ ਸੀ ਪਲਾਨ ਕਰਕੇ ਸਿਰਫ ਆ ਟੈਲੀਫੋਨ ਤੇ ਜਾਂ ਅਖਬਾਰਾਂ ਚ ਸਨੇਹ ਹੀ ਲਾਇਏ ਸੀ ਔਰ ਤਕਰੀਬਨ 50-55 ਪਿੰਡਾਂ ਦੇ ਨਮਾਇੰਦ ਸੱਜਣ ਨੇ ਜਿਹੜੇ ਉਹ ਸਾਰੇ ਅੱਜ ਕਾਪੀਆਂ ਲੈ ਕੇ ਗਏ ਨੇ ਸੋ ਇਹ ਇਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ ਸੋ ਇਹਦਾ ਆਉਣ ਵਾਲੇ ਸਮੇਂ ਚ ਇੱਕ ਇਹ ਲੋਕ ਲਹਿਰ ਖੜੀ ਹੋਊਗੀ ਔਰ ਜੋ ਮੌਜੂਦਾ ਸਰਕਾਰ ਤੋਂ ਕਾਂਗਰਸ ਦੀਆਂ ਨੀਤੀਆਂ ਤੋਂ ਆਪ ਤੋਂ ਲੋਕ ਨਰਾਸ਼ ਨੇ ਉਹ ਸਾਰੇ ਸੰਘਤ ਆ ਜਿਹੜੀ ਉਹ ਮਹਿਸੂਸ ਕਰਦੀ ਆ ਕਿ ਪੰਜਾਬ ਨੂੰ ਬਚਾਉਣ ਲਈ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਮੇਟੀ ਦੀ ਮਹਿਮਤ ਸ਼ਾਮ ਲਗੀ। ਜਿੰਦਰ ਸਿੰਘ ਜੀ ਇੱਕ ਜਿਹੜੀ ਗੱਲ ਕੀਤੀ ਜਾ ਰਹੀ ਹੈ ਅੱਜ ਇਸ ਮੰਚ ਤੋਂ ਵੀ ਕਿ ਬੀਜੇਪੀ ਦੇ ਏਜੰਟ ਕਿਹਾ ਜਾ ਰਿਹਾ ਬੀਜੇਪੀ ਨਾਲ ਗੱਠਜੋੜ ਕੀ ਬੀਜੇਪੀ ਨਾਲ ਗੱਠਜੋੜ ਹੋਣ ਦੀ ਸੰਭਾਵਨਾ ਹੈ ਕਿਸ ਜੋ ਨਵਾਂ ਅਕਾਲੀ ਦਲ ਹੈ ਇਹਦੀ ਆਉਣ ਵਾਲੀਆਂ ਚੋਣਾਂ ਵਿੱਚ ਕਿ ਪਹਿਲਾਂ ਵੀ ਸਮੇਂ-ਸਮੇਂ ਅਕਾਲੀ ਦਲ ਦਾ ਬੀਜੇਪੀ ਨਾਲ ਗੱਠਜੋੜ ਰਿਹਾ ਹੈ। ਦੇਖੋ ਗੱਲ ਇਹ ਹੈ ਜੀ ਜਿਹੜਾ ਸਾਡਾ ਪਲੈਟਫਾਰਮ ਹੈ ਜਿਸ ਪਲੈਟਫਾਰਮ ਤੇ ਅਸੀਂ ਇਹ ਭਰਤੀ ਮੈਮ ਸ਼ੁਰੂ ਕੀਤੀ ਹੈ। ਸਾਡਾ ਜਿਹੜਾ ਏਜੰਡੇ ਦੇ ਕੰਮ ਹੋਣਾ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਲਈ ਕੰਮ ਕਰ ਲਿਆ ਹੈ ਪੁਨਰ ਸਰਜੀਤੀ ਤੋਂ ਭਾਵ ਹੈ ਕਿ ਪਾਰਟੀ ਦੇ ਅੰਦਰ ਜਦੋਂ ਢਾਂਚਾ ਖੜਾ ਕਰਨਾ ਉਹਦੇ ਵਿੱਚ ਵੀ ਬਹੁਤ ਵੱਡੇ ਸੋਧ ਔਰ ਸੰਵਿਧਾਨ ਦੀ ਸੋਧ ਕਰਕੇ ਅਸੀਂ ਉਹਦੀ ਲੋਕਤੰਤਰੀ ਢੰਗ ਨਾਲ ਉਹਦੀ ਬਹਾਲੀ ਕਰਨੀ ਹੈ ਇੱਕ ਵਿਅਕਤੀ ਇੱਕ ਟਿਕਟ ਪਰਿਵਾਰ ਇੱਕ ਟਿਕਟ ਹੋਵੇ ਪ੍ਰਧਾਨ ਅਲਹਿਦਾ ਹੋਵੇ ਮੁੱਖ ਮੰਤਰੀ ਦਾ ਚਿਹਰਾ ਅਲਹਿਦਾ ਹੋਵੇ ਔਰ ਉਸ ਦੇ ਪਾਰਲੀਮੈਂਟਰੀ ਬੋਰਡ ਹੋਵੇ ਇਸ ਕਿਸਮ ਦੇ ਵੱਡੇ ਸੁਧਾਰ ਅਸੀਂ ਪਾਰਟੀ 'ਚ ਵੀ ਕਰਨੇ ਹਨ ਔਰ ਇਸ ਦੇ ਨਾਲ ਨਾਲ ਪੰਥਰ ਪੰਜਾਬ ਦਾ ਏਜੰਡਾ ਤੈਅ ਕਰਨਾ ਜਿਹਦੇ ਵਿੱਚ ਫੈਡਰਲ ਢਾਂਚੇ ਦੀ ਗੱਲ ਹੋਊਗੀ ਬੰਦੀ ਸਿੰਘਾਂ ਦੀ ਰਿਹਾਈ ਹੈ ਸਿੱਖਾਂ ਦੇ ਬਹੁਤ ਮਸਲੇ ਨੇ ਜਿਨ੍ਹਾਂ 'ਚ ਦਖਲ ਅੰਦਾਜ਼ੀ ਹੋ ਰਹੀ ਹੈ ਸਾਡੇ ਪਾਣੀਆਂ ਦਾ ਪੰਜਾਬ ਦਾ ਮਸਲਾ ਸਾਡੇ ਯੂਥ ਦੇ ਪ੍ਰਵਾਸ ਦੀਆਂ ਗੱਲਾਂ ਨੇ ਉਹ ਸਾਰਾ ਸੜਾ ਏਜੰਡਾ ਹੋਊਗਾ ਇੱਕ ਪੰਜਾਬ ਦਾ ਜਿਹੜਾ ਜਿਹੜਾ ਵੀ ਕੋਈ ਸਾਡੇ ਉਸ ਏਜੰਡੇ ਤੇ ਕੰਮ ਕਰਨ ਨੂੰ ਸਾਡੇ ਏਜੰਡੇ ਨੂੰ ਪ੍ਰਵਾਨ ਕਰੂਗਾ ਅਸੀਂ ਉਹਦੇ ਨਾਲ ਗੱਲ ਕਰਾਂਗੇ ਉਦੋਂ ਬਿਨਾਂ ਅਸੀਂ ਏਜੰਡੇ ਤੋਂ ਬਿਨਾਂ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ ਬੀਜੇਪੀ ਨੇ ਜੋ ਪਿਛਲੇ ਸਮੇਂ ਦੇ ਦੌਰਾਨ ਸਿੱਖਾਂ ਦੇ ਮਸਲਿਆਂ ਨੂੰ ਉਲਝਾਇਆ ਔਰ ਪਿਛਲੇ ਸਮੇਂ ਦੌਰਾਨ ਸਾਡੀਆਂ ਸਿੱਖ ਸੰਸਥਾਵਾਂ ਵਿੱਚ ਦਖਲ ਵੀ ਦਿੱਤੇ ਨੇ ਔਰ ਉਸ ਕਰਕੇ ਹਲੇ ਸਿੱਖ ਕੌਮ ਵਿੱਚ ਉਹਨਾਂ ਪ੍ਰਤੀ ਕੋਈ ਹਮਦਰਦੀ ਨਹੀਂ ਹੈ ਔਰ ਅਸੀਂ ਉਸ ਪਾਸੇ ਸਾਡਾ ਕੋਈ ਵਿਚਾਰਦਰਚ ਕਰਨ ਦਾ ਇਰਾਦਾ ਵੀ ਨਹੀਂ ਹੈ ਅਸੀਂ ਤਾਂ ਸਿਰਫ ਏਜੰਡੇ ਤੇ ਕੰਮ ਕਰਨਾ ਸੱਤਾ ਦਾ ਸਮਝੌਤਾ ਨਹੀਂ ਹੋਏਗਾ ਕਿ ਸੀਟਾਂ ਦੀ ਵੰਡ ਕਰਕੇ ਸਰਕਾਰ ਬਣਾਉਣ ਵਾਲਾ ਮਸਲਾ ਨਹੀਂ ਹੈ ਸਾਡਾ ਮਸਲਾ ਏਜੰਡਾ ਜੋ ਸਾਡੇ ਪੰਥਰ ਪੰਜਾਬ ਦੇ ਏਜੰਡੇ ਨੂੰ ਪ੍ਰਮਾਨ ਕਰੂਗਾ ਅਸੀਂ ਉਹਦੇ ਨਾਲ ਗੱਲ ਕਰਾਂਗੇ ਜਿਹੜਾ ਸਾਡੇ ਹੱਕਾਂ ਦੇ ਮੰਗਾਂ ਦੀ ਗੱਲ ਕਰੂਗਾ ਅਸੀਂ ਉਹਦੇ ਨਾਲ ਗੱਲ ਕਰਨੀ ਹੈ ਦੂਜੇ ਨਾਲ ਅਸੀਂ ਕਿਸੇ ਨਾਲ ਕੋਈ ਨਹੀਂ ਗੱਲ ਕਰਨੀ ਸਾਡਾ ਕੋਈ ਚੌਧਰ ਦਾ ਜਾਂ ਸਰਕਾਰਾਂ ਬਣਾਉਣ ਦਾ ਮਸਲਾ ਨਹੀਂ ਹੈ ਖਾਲੀ ਦਲ ਬਾਦਲ ਨਾਲ ਵੀ ਕਿਤੇ ਏਕਤਾ ਦਾ ਕੋਈ ਗੁੰਜਾਇਸ਼ ਆਉਣ ਵਾਲੇ ਸਮੇਂ 'ਚ ਸਭ ਮੰਨੀ ਜਾ ਸਕਦੀ ਹੈ ਦੇਖੋ ਅਸੀਂ ਇੱਕ ਵਿਚਾਰਧਾਰਾ ਦੇ ਲੋਕ ਆਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਬੋੱਚਤਾ ਦੇ ਕਾਰਨ ਇਹ ਜਿਹੜੀ ਗੱਲ ਹੈ ਇਹ ਟਕਰਾਅ ਦੀ ਪੋਜੀਸ਼ਨ ਖੜੀ ਹੋਈ ਹੈ ਸੋ ਜੇ ਉਹਨਾਂ ਨੂੰ ਇਨ ਬਿੰਦ ਹੁਕਮਨਾਮਾ ਸਾਹਿਬ ਨੂੰ ਮੰਨ ਕੇ ਔਰ ਪੰਚ ਪ੍ਰਵਾਂਤ ਅਜੰਡੇ ਤੇ ਔਰ ਪੰਚ ਪ੍ਰਵਾਂਤ ਲੀਡਰਸ਼ਿਪ ਦੇਣ ਦੀ ਜੋ ਭਾਵਨਾ ਸੀ ਸ਼੍ਰੀ ਕਾਲਤਕ ਸਾਹਿਬ ਜੀ ਹੁਕਮਨਾਮਾ ਸਾਹਿਬ ਦੀ ਭਾਵਨਾ ਕੀ ਸੀ ਕਿ ਜਿਹੜੀ ਲੀਡਰਸ਼ਿਪ ਹੈ ਉਹ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਅਗਵਾਈ ਕਰਨ ਦਾ ਔਰ ਪੰਥ ਔਰ ਪੰਜਾਬ ਨੂੰ ਇੱਕ ਪ੍ਰਵਾਂਤ ਲੀਡਰਸ਼ਿਪ ਦੇਣੀ ਹੈ ਉਹ ਲੀਡਰਸ਼ਿਪ ਕਿਸ ਕਿਸਮ ਦੀ ਹੋਵੇ ਉਹ ਤੈਅ ਹੋ ਜਾਵੇ ਤਾਂ ਫਿਰ ਸਮਝੌਤੇ ਨੂੰ ਕੀ ਹੈ ਜੀ ਸਮਝੌਤੇ ਨਾਲ ਕਿਹੜਾ ਕਿਸੇ ਦਾ ਕੋਈ ਰੋਸ ਹੈ ਕਿਉਂਕਿ ਇੱਕ ਨੀਤੀ ਤੇ ਕੰਮ ਕਰਨਾ ਇੱਕ ਏਜੰਡੇ ਤੇ ਕਰ ਸਕਦੇ ਆ ਤੇ ਲੀਡਰਸ਼ਿਪ ਉਹ ਕਿਸਮ ਹੋਵੇ ਜਿਹਨੂੰ ਸੰਗਤ ਪ੍ਰਵਾਨ ਕਰ ਲਵੇ ਜੇ ਸੰਗਤ ਪ੍ਰਵਾਨ ਨਹੀਂ ਕਰ ਲੈ ਕਰ ਨਹੀਂ ਲੀਡਰਸ਼ਿਪ ਨੂੰ ਫਿਰ ਅਸੀਂ ਲੋਕਾਂ ਚ ਕੀ ਲੈ ਕੇ ਜਾਵਾਂਗੇ ਇਹ ਇਹ ਭਾਵਨਾ ਸੋ ਇਹਦੇ ਤੇ ਉਹਨਾਂ ਨੂੰ ਆਉਣਾ ਚਾਹੀਦਾ ਔਰ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਉਹਨਾਂ ਨੂੰ ਆਪਣੇ ਫੈਸਲੇ ਨੇ ਜਿਹੜੇ ਬਦਲ ਲੈਣੇ ਚਾਹੀਦੇ ਅੱਜ ਸਾਡੇ ਹਲਕਾ ਧੂਰੀ ਦੇ ਸਾਰੇ ਹੀ ਪਿੰਡਾਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਹਿਬਾਨਾਂ ਦੀ ਮੀਟਿੰਗ ਹੋਈ ਹੈ ਔਰ ਬਹੁਤ ਖੁਸ਼ੀ ਹੋਈ ਹੈ ਕਿ ਸਾਰੀ ਵਰਕਰਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਪਾਇਆ ਗਿਆ ਹੈ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਕਰੇ ਦੀ ਗਿਣਤੀਆਂ ਦੇ ਵਿੱਚ ਇੱਥੇ ਜਿਹੜੇ ਨੇ ਵਰਕਰ ਹਮ ਹਮ ਆ ਕੇ ਸਾਡੀ ਇਸ ਮੀਟਿੰਗ ਦੇ ਵਿੱਚ ਪਹੁੰਚੇ ਨੇ ਕਿਉਂਕਿ ਜੋ ਸ਼੍ਰੀ ਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਬਕੂਨਾਮਾ ਹੋਇਆ ਸੀ ਕਿ ਉਹਨਾਂ ਨੇ ਕੀਤਾ ਕਿ ਪੰਜ ਮੈਂਬਰੀ ਕਮੇਟੀ ਦੀ ਸਰਤਮੈਂਬਰੀ ਕਮੇਟੀ ਸਥਾਪਨਾ ਕੀਤੀ ਸੀ ਉਦੇ ਤਹਿਤ ਜੋ ਐਸੀ ਕੇ ਸਾਰੀ ਕਮੇਟੀ ਭਰਤੀ ਕਰੂਗੀ ਸੋ ਉਹਦੇ ਵਿੱਚ ਦੋ ਜਿਹੜੇ ਵਿਅਕਤੀ ਸੀ ਉਹਨਾਂ ਨੇ ਅਸਤੀਫਾ ਦਿੱਤਾ ਅੱਜ ਪੰਜ ਮੈਂਬਰੀ ਕਮੇਟੀ ਨੂੰ ਸ੍ਰੀ ਕਾਲਤਾਖਸਰ ਜਥੇਦਾਰ ਵੱਲੋਂ ਹੁਕਮ ਹੋਇਆ ਸੀ ਕਿ ਉਹ ਜਾ ਕੇ ਸਾਰੇ ਭਰਤੀ ਕਰਕੇ ਸ਼੍ਰਮਣੀ ਅਕਾਲੀ ਦਲ ਦੇ ਢਾਂਚੇ ਨੂੰ ਸਾਰਾ ਤਿਆਰ ਕਰਕੇ ਇਹਦੀ ਅਗਵਾਈ ਕਰੇ ਸੋ ਉਹਦੇ ਤਹਿਤ ਅੱਜ ਸਾਰੀ ਇਹ ਮੀਟਿੰਗ ਕੀਤੀ ਹੈ ਔਰ ਜਿਹੜੀਆਂ ਭਰਤੀਆਂ ਕਾਪੀਆਂ ਨੇ ਸਾਰੇ ਵਰਕਰਾਂ ਨੇ ਬੜੇ ਉਤਸ਼ਾਹ ਦੇ ਨਾਲ ਇੱਥੋਂ ਸਾਥੋਂ ਲੈ ਕੇ ਗਏ ਨੇ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡਾ ਜ਼ਿਲ੍ਹਾ ਸੰਗਰੂਰ ਜਿਹੜਾ ਹੈ ਅੱਜ ਸ਼੍ਰੋਮਣੀ ਅਕਾਲੀ ਦਲ ਜਿਹੜਾ ਦੀ ਸਥਾਪਨਾ ਪੰਜ ਜਿਹੜੇ ਸਾਡੇ ਵਿਅਕਤੀ ਨੇ ਜਿਹੜੇ ਸ੍ਰੀ ਕਲਤਖਤ ਸਾਹਿਬ ਤੋਂ ਆਦੇਸ਼ ਹੋਏ ਸੀ ਉਹਦੇ ਮੁਤਾਬਕ ਸਾਰੇ ਅੱਜ ਚੱਲ ਰਹੇ ਨੇ ਮੈਨੂੰ ਸਮਝਦਾ ਹੈ ਕਿ ਪੂਰਨ ਨਿਰਮਾਣ ਜਿਹੜਾ ਹੈ ਸ਼੍ਰੀ ਸ੍ਰੋਮਣੀ ਅਕਾਲੀ ਦਲ ਦਾ ਆਉਣ ਵਾਲੇ ਸਮੇਂ 'ਚ ਹੋਵੇਗਾ ਵੱਤੋਂ ਬਸ ਸੰਗਤਾਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਨ ਦੀਆਂ ਔਰ ਆਉਣ ਵਾਲੇ ਤੁਸੀਂ ਸਮਝਦੇ ਹੋ ਕਿ ਇਹ ਸ਼੍ਰੋਮਣੀ ਕਾਲੀਦਾਲਾ ਜਿਹੜੀ ਦੀ ਸਥਾਪਨਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਮੈਂਬਰੀ ਕਮੇਟੀ ਦੀ ਸਥਾਪਨਾ ਕਰਕੇ ਸਾਰੇ ਪੰਜਾਬ ਦੇ ਵਿੱਚ ਜਿੱਥੇ ਪੰਜ ਮੈਂਬਰੀ ਕਮੇਟੀ ਜਾ ਰਹੀ ਹੈ ਬਹੁਤ ਵੱਡੇ ਵੱਡੇ ਇਕੱਠ ਹੋ ਰਹੇ ਨੇ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਨੇ ਸਿੱਖ ਜਥੇਬੰਦੀਆਂ ਔਰ ਗੁਰੂ ਘਰ ਦੀਆਂ ਜਿੰਨੀਆਂ ਵੀ ਗੁਰਦੁਆਰਾ ਕਮੇਟੀਆਂ ਨੇ ਬ੍ਰਾਂਥੀ ਸਿੰਘ ਨੇ ਰਾਗੀ ਸਿੰਘ ਨੇ ਸਾਰੇ ਜੁੜ ਰਹੇ ਨੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਹਿੰਦੂ ਵੀ ਮੁਸਲਮਾਨ ਵੀ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਲੈ ਦੇ ਬਈ ਬੜਾ ਸ਼ਾਪ ਆਇਆ ਗਿਆ ਸਾਰੇ ਹੀ ਨੇ ਅੱਜ ਭਰਤੀ ਦੇ ਕਾਪੀਆਂ ਇੱਥੋਂ ਲਈਆਂ ਨੇ ਸੋ ਮੈਨੂੰ ਆਸ ਹੈ ਕਿ ਵੱਡੀ ਗਿਣਤੀ ਜੇ ਭਰਤੀ ਹੋ ਕੇ ਪੁਨਨ ਜਿਹੜਾ ਨਿਰਮਾਣ ਜਿਹੜਾ ਹੈਗਾ ਇਸ ਅਕਾਲੀ ਦਲ ਦੀ ਸਥਾਪਨਾ ਹੋਏਗੀ ਔਰ ਇਹ ਹੀ ਕਾਲੀ ਦਲ ਪੰਜਾਬ ਦੀ ਅਗਵਾਈ ਕਰੇਗਾ ਔਰ ਇਹੀ ਸਭ ਪੰਜਾਬ ਦੀ ਜਿਹੜੀ ਸਾਡੀ ਖੇਤਰੀ ਪਾਰਟੀ ਹੈ ਉਹਦੇ ਨਾਲ ਸਾਰੀ ਸੰਗਤ ਜਿਹੜੇ ਲੋਕ ਨੇ ਜੁੜਨੇ ਆ ਇਹ ਜਿਹੜਾ ਸ਼ਰੂਮ ਨਹੀਂ ਇਕਾਲੀ ਦਲ ਨੂੰ ਆਦੇਸ਼ ਹੋਏ ਨੇ ਔਰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆਦੇਸ਼ ਹੋਏ ਨੇ ਇਹ ਉਹਨਾਂ ਦਾ ਕਿਉਂਕਿ ਸਾਰੇ ਸਿੱਖ ਜਿੱਥੇ ਵੀ ਬੈਠਾ ਹੈ ਗੁਰੂ ਨਾਨਕ ਨਾਮ ਲੈਵਾ ਸਿੱਖ ਬੈਠਾ ਹੈ ਉਹਦਾ ਸਿਰ ਝੁਕਦਾ ਹੈ ਅਕਾਲ ਤਖਤ ਸਾਹਿਬ ਦੇ ਅੱਗੇ ਉਹਨਾਂ ਨੇ ਜਿਹੜੇ ਹੁਕਮ ਕੀਤੇ ਸੀ ਉਸ ਦੀ ਕੜੀ ਹੈ ਅੱਜ ਦੀ ਜਿਹੜੀ ਧੂਰੀ ਚ ਮੀਟਿੰਗ ਕੀਤੀ ਹੈ ਇਹ ਸਾਰੇ ਵਰਕਰ ਸਹਬਾਨ ਅੱਜ ਇਕੱਠੇ ਸੀਗੇ ਔਰ ਸਾਰੀ ਲੀਡਰਸ਼ਿਪ ਇੱਥੇ ਸੀ ਔਰ ਫਸੀਲ ਤੋਂ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਨੇ ਪੰਜ ਸਾਡੇ ਵੀਰਾਂ ਦੀਆਂ ਚਾਰ ਵੀਰਾਂ ਦੀਆਂ ਇੱਕ ਭੈਣ ਦੀ ਉਹਦੇ ਚੋਂ ਸਰਦਾਰ ਕਬਾਲ ਸਿੰਘ ਜੀ ਹੁੰਦਾ ਚੇਚੇ ਤੌਰ ਤੇ ਆਏ ਹੋਏ ਸੀਗੇ ਗੋਬਿੰਦ ਸਿੰਘ ਜੀ ਲੋਂਗੋਵਾਲ ਹਰੀ ਸਿੰਘ ਜੀ ਪ੍ਰੀਤ ਅਸੀਂ ਸਾਰੇ ਇਕੱਠੇ ਹੋ ਕੇ ਵਰਕਰ ਸਹਬਾਨਾਂ ਨੂੰ ਅੱਜ ਪਰਚੀਆਂ ਵੰਡੀਆਂ ਨੇ ਭਰਤੀ ਮੁਹਿੰਮ ਸ਼ੁਰੂ ਹੋ ਗਈ ਧੂਰੀ ਚ ਔਰ ਉਹਨਾਂ ਨੂੰ ਸਾਰਿਆਂ ਨੂੰ ਵਰਕਰ ਸਾਹਿਬਾਨ ਨੂੰ ਬੇਨਤੀ ਇਹ ਹੈ ਵੀ ਭਾਈ ਇੱਕ ਵੀ ਭਰਤੀ ਬੌਗਸ ਨਾ ਹੋਵੇ ਆਧਾਰ ਕਾਰਡ ਕਿਉਂਕਿ ਇਹ ਹੁਕਮ ਅਕਾਲ ਤਖਤ ਸਾਹਿਬ ਤੋਂ ਹੋਇਆ ਵੈ ਸਾਨੂੰ ਵੀ ਭਰਤੀ ਆਰੰਭ ਕਰੋ ਔਰ ਇਹ ਪੰਜ ਜਿਹੜੇ ਮੈਂਬਰ ਸਾਹਿਬਾਨ ਉਹਨਾਂ ਨੇ ਚੁਣੇ ਨੇ ਕੋਈ ਕਰਮ ਚੰਗੇ ਸੀ ਇਹਨਾਂ ਦੇ ਜਿਹੜੇ ਇਹ ਅਕਾਲ ਤਖਤ ਇਹਨਾਂ ਚੋਂ ਕੋਈ ਵੀ ਜਾ ਕੇ ਉੱਥੇ ਕਿਸੇ ਨੇ ਸ਼ਿਫਾਰਿਸ਼ ਹੀ ਨਹੀਂ ਦੀ ਵੀ ਉੱਥੇ ਜਾ ਕੇ ਬੇਨਤੀ ਕੀਤੀ ਹੋਵੇ ਵੀ ਬਡਾਲਾ ਸਾਹਿਬ ਨੇ ਜਾਂ ਆਲੀ ਸਾਹਿਬ ਨੇ ਜਾਂ ਸਾਡੀ ਭੈਣ ਸਤਵੰਤ ਕੌਰ ਨੇ ਕਿਸੇ ਨੇ ਵੀ ਉੱਥੇ ਬੇਨਤੀ ਨਹੀਂ ਸੀ ਕੀਤੀ ਵੀ ਸਾਨੂੰ ਇਸ ਦੇ ਮੈਂਬਰ ਬਣਾ ਦਿਓ ਇਹ ਕਾਲਪੁਰਖ ਦੀ ਲੀਲਾ ਹੈ ਔਰ ਸੰਗਤ ਦਾ ਜੋ ਸਪੋਰਟ ਮਿਲ ਰਹੀ ਹੈ ਦੈਟ ਇਜ਼ ਅਮੇজিং ਲੋਗ ਆਪ ਘਰਾਂ ਚੋਂ ਇਹ ਮੈਂ ਕਿਉਂਕਿ ਬਰਨਾਲਾ ਸਾਹਿਬ ਦਾ ਬੇਟਾ ਹੋਣ ਕਰਕੇ ਬਰਨਾਲਾ ਸਾਹਿਬ ਨਾਲ 18 ਸਾਲ ਮੈਂ ਉਹਨਾਂ ਦੀ ਸਕਿਉਰਿਟੀ ਚ ਰਿਹਾ ਇਹ ਜੇ ਹਾਲਾਤ ਮੈਂ 1985 ਚ ਦੇਖੇ ਸੀ ਔਰ 85 ਚ ਜਦ ਰਜੀਵ ਲੋਂਗੋ ਵਾਲ ਅਕੋਰਡ ਹੋਇਆ ਸੀ ਉਦੋਂ ਪੰਥ ਨੇ 73 ਸੀਟਾਂ ਜਿਤਾ ਕੇ ਭੇਜਿਆ ਸੀਗਾ 117 ਚ ਔਰ ਸਾਡੇ ਜ਼ਿਲ੍ਹੇ ਚੋਂ ਉਦੋਂ 10 ਸੀਟਾਂ ਵਿਧਾਨ ਸਭਾ ਦੀਆਂ ਹੁੰਦੀਆਂ ਸੀ ਇੱਕ ਪਾਰਲੀਮੈਂਟ ਦੀ ਸੀ 10 ਦੀਆਂ 10 ਦਸੇ ਦੀਆਂ 10 ਸੀਟਾਂ ਪੰਥ ਕੋਲ ਹੋਇਆ ਕਰਦੀਆਂ ਸੀ ਅੱਜ ਮਾਹੌਲ ਉਹ ਇਹ ਜਾ ਬਣ ਗਿਆ ਇਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਕਰਕੇ ਆ ਔਰ ਇਹ ਕਿਸੇ ਲੀਡਰ ਪਿੱਛੇ ਨਹੀਂ ਆਉਂਦੇ ਲੋਕ ਕਿਸੇ ਦੇ ਬੁਲਾਇਆ ਨਹੀਂ ਆਉਂਦੇ ਆਪ ਆਪ ਮੁਹਾਰਾ ਇਕੱਠ ਹੁੰਦਾ ਹੈ ਅੱਜਕਾ ਕਿੰਨਾ ਦਾ ਮਾਹੌਲ ਹੈ ਕਿੱਦਾਂ ਦਾ ਮਨ ਕੀ ਨੌਜਵਾਨਾਂ ਚ ਉਸ਼ਾ ਪਾਈ ਜਾ ਰਹੀ ਹੈ ਕਿੰਨੀ ਕਿ ਭਰਤੀ ਹੋ ਚੁੱਕੀ ਹੈ ਭਰਤੀ ਹਜੇ ਸਟਾਰਟ ਹੋਈ ਹੈ ਔਰ ਇਹ ਇਹ ਆਗਾਜ਼ ਹੈ ਜਿਤੋਰੀ ਜਿੱਥੇ ਅੱਜ ਹੋਇਆ ਹੈ ਨੌਜਵਾਨਾਂ ਨੂੰ ਸਾਡੀ ਅਪੀਲ ਹੈ ਵੀ ਉਹ ਇਹਦੇ ਚ ਵੱਧ ਚੜ ਕੇ ਹਿੱਸਾ ਪਾਉਣ ਕਿਉਂਕਿ ਜਾਤੇ ਹੀ ਨੌਜਵਾਨ ਸ਼ਰੋਮਣੀ ਅਕਾਲੀ ਦਲ ਚ ਐਕਟਿਵ ਨਹੀਂ ਨਾ ਹੁੰਦੇ ਪੋਲਿਟਿਕਸ ਚ ਐਕਟਿਵ ਨਹੀਂ ਹੁੰਦੇ ਕਿਸੇ ਦਾ ਹੱਲ ਨਹੀਂ ਹੋਣਾ ਇਹ ਜਿਹੜੀ ਇਹ ਦਰਦ ਹੈ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਦੂਜੇ ਉਹਨਾਂ ਦੂਜੇ ਸਾਡੇ ਜਸੇਦਾਰ ਸਹਿਬਾਨਾਂ ਦੇ ਮਨਾਂ 'ਚ ਜਾਂ ਸਿੱਖ ਕੌਮ ਦੇ ਮਨ 'ਚ ਜਿਹੜਾ ਦਰਦ ਹੈ ਇਹਦੀ ਦਵਾ ਯੂਥ ਚ ਤੇ ਸਾਡੀਆਂ ਭੈਣਾਂ 'ਚ ਹੈ ਸਾਡੀਆਂ ਭੈਣਾਂ ਤੇ ਯੂਥ ਜੇ ਤਗੜੇ ਹੋ ਕੇ ਤੁਰ ਪਏ ਫਿਰ ਅਕਾਲ ਪੁਰਖ ਬਹੁਤ ਰਹਿਮਤ ਕਰੂਗਾ